ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਸਵਾਲ ਖੜੇ ਹੋ ਰਹੇ ਨੇ ਕਈ ਵਿਰੋਧੀ ਧਿਰਾਂ ਦੇ ਸਵਾਲ ਮੌਜੂਦਾ ਸਰਕਾਰ ਨੂੰ ਲੈ ਕੇ ਖੜੇ ਹੋ ਰਹੇ ਨੇ ਕਿ ਕਿਸ ਤਰੀਕੇ ਨਾਲ ਗ੍ਰਿਫਤਾਰੀ ਜਿਹੜੀ ਉਹ ਕੀਤੀ ਗਈ ਦੂਸਰੇ ਪਾਸੇ ਝੂਠਾ ਕੇਸ ਬਣਾਇਆ ਗਿਆ ਇਹ तमाम ਚੀਜ਼ਾਂ ਜਿਹੜੀਆਂ ਨੇ ਉਸ ਵਕਤ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਹੈ ਸਮਝਣ ਦੀ ਕੋਸ਼ਿਸ਼ ਕਰਾਂਗੇ ਔਰ ਜਿਸ ਤਰੀਕੇ ਦੇ ਨਾਲ ਸਵਾਲ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਉੱਠੇ ਨੇ ਤਾਂ ਉਸ ਤੇ ਵੀ ਜਿਹੜੀ ਉਹ ਚਰਚਾ ਜਰੂਰ ਕਰਾਂਗੇ ਸਾਡੇ ਨਾਲ ਅੱਜ ਸਾਬਕਾ ਏਡੀਜੀਪੀ ਗੁਰਿੰਦਰ ਸਿੰਘ ਢੱਲੋਂ ਮੌਜੂਦ ਨੇ ਤੇ ਕਾਂਗਰਸ ਦੇ ਲੀਡਰ ਵੀ ਨੇ ਢੱਲੋਂ ਸਾਹਿਬ ਕਿਵੇਂ ਦੇਖਦੇ ਹੋ ਜੀ ਪਹਿਲਾ ਰਿਐਕਸ਼ਨ ਕੀ ਹੋਏਗਾ ਇਸ ਪੂਰੀ ਘਟਨਾ ਨੂੰ ਤੁਸੀਂ ਦੇਖਿਆ ਹੋਣਾ ਵੀਡੀਓਜ਼ ਦੇਖਿਆ ਹੋਣੀ ਆ ਸਾਰਾ ਕੁਝ ਦੇਖਿਆ ਹੋਣਾ ਰਿਐਕਸ਼ਨ ਕੀ ਹੈ ਬਿਲ ਜੜੇ ਤਰੀਕੇ ਨਾਲ ਕੇਸ ਰਜਿਸਟਰ ਕੀਤੇ ਗਏ ਨੇ ਉਹਦੇ ਚ ਇੱਕ ਗੱਲ ਆਉਂਦੀ ਆ ਕਿ ਸ਼ਾਇਦ ਇਸ ਸਰਕਾਰ ਨੇ ਕੀਤਾ ਜਾਂ ਉਸ ਸਰਕਾਰ ਨੇ ਕੀਤਾ ਆ ਉਹਨੂੰ ਮੈਂ ਕਿੰਤੂ ਪਰੰਤੂ ਇਸ ਕਰਕੇ ਨਹੀਂ ਕਰਨਾ ਚਾਹੁੰਦਾ ਕਾਰਨ ਜੋ ਪੋਲੀਟੀਕਲ ਲੀਡਰਸ ਕਹਿੰਦੇ ਨੇ ਉਹ ਜੋ ਅਮਰਜੀ ਕਹੀ ਜਾਣ ਅਲਟੀਮੇਟਲੀ ਹਕੀਕਤ ਸਚਾਈ ਤੱਥਾਂ ਤੇ ਆਧਾਰਿਤ ਹੋਣੀ ਹੈ ਜੇ ਡਿਸਪਰੋਪੋਰਸ਼ਨੇਟ ਐਸੈਸ ਦੇ ਕੇਸ ਦੇ ਵਿੱਚ ਜਿੰਨੇ ਕਰੋੜਾਂ ਦੇ 580 ਕਰੋੜ 60 ਕਰੋੜ 200 ਕਰੋੜ ਵਗੈਰਾ ਦੀ ਗੱਲ ਹੋ ਰਹੀ ਹੈ ਜੋ ਵਜਾ ਸਬੂਤਾਂ ਦੇ ਬੇਸ ਤੇ ਹੈ ਤੇ ਮੈਂ ਇਸ ਚੀਜ਼ ਨੂੰ ਇਨਵੈਸਟੀਗੇਸ਼ਨ ਤੇ ਛੱਡੂਗਾ ਕੇਸ ਦੇ ਵਿੱਚ ਤੇ ਪ੍ਰਾਈਮਾ ਫੇਸ ਆਈ ਐਵਿਡੈਂਸ ਦੀ ਜ਼ਰੂਰਤ ਹੁੰਦੀ ਹੈ ਬਾਕੀ ਤੇ ਤਫਤੀਸ਼ ਦੇ ਦੌਰਾਨ ਆਊਗਾ ਫਿਰ ਇਸ ਗੱਲ ਸਾਹਮਣੇ ਆਏਗੀ ਕਿ ਆਇਆ ਇਹ ਕੇਸ ਗਲਤ ਹੋਇਆ ਕਿ ਜਾਂ ਤੱਥਾਂ ਤੇ ਅਧਾਰ ਪੋਲਿਟੀਕਲ ਲੱਗਦਾ ਸਰ ਕਿਉਂਕਿ ਇਹ ਸਵਾਲ ਇਸ ਕਰਕੇ ਹੈ ਤੁਸੀਂ ਕਿਹਾ ਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੁਸੀਂ ਇਸ ਦੇ ਉੱਪਰ ਕੋਈ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦੇ ਲੱਗਦਾ ਹੈ ਕਿ ਇਹ ਪੰਜਾਬ ਦੀ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਸੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਪੰਜਾਬ ਦੀ ਸਰਕਾਰ ਦੇ ਮੰਤਰੀ ਪ੍ਰੈਸ ਕਾਨਫਰੰਸਾਂ ਦੇ ਵਿੱਚ ਸਰੇ ਆਮ ਆ ਕੇ ਕਹਿੰਦੇ ਨੇ ਕਿ ਇੰਨੇ ਕਰੋੜ ਰੁਪਏ ਦਾ ਮਸਲਾ ਹੈ ਹਾਲਾਂਕਿ ਕੋਈ ਅਫੀਸ਼ੀਅਲ ਸਟੇਟਮੈਂਟ ਜਿਹੜੀ ਆ ਉਹ ਵਿਜੀਲੈਂਸ ਦੇ ਵੱਲੋਂ ਨਹੀਂ ਆਈ ਸੀਗੀ ਤਾਂ ਇਹ ਕੋਈ ਪੋਲਿਟੀਕਲ ਲੱਗਦਾ ਤੁਹਾਨੂੰ ਦੇ ਕੋਈ ਦੇਚ ਹਰ ਇੱਕ ਟਾਈਮ ਤੇ ਪਿਛਲੇ ਕਈ ਦਹਾਕਿਆਂ ਤੋਂ ਦੇਖਤਾ ਆ ਰਹੇ ਆ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਲੇ ਕੇਸ ਹੋਏ ਨੇ ਜਾਂ ਕੈਪਟਨ ਅਮਰਿੰਦਰ ਸਿੰਘ ਹੋਂਣਾ ਵਾਲੇ ਕੇਸ ਹੋਏ ਨੇ ਸਾਰੇ ਕੇਸਸ ਦੇ ਵਿੱਚ ਦੋ ਵਰਸ਼ਨਸ ਰਹਿੰਦੇ ਨੇ ਇੱਕ ਹੈਗਾ ਜਿਹੜਾ ਫਾਈਲ ਤੇ ਵਰਸ਼ਨ ਹੈ ਇੱਕ ਹੈਗਾ ਜਿਹੜਾ politcal ਹੈ ਜਿਹੜਾ ਅਲਟੀਮੇਟਲੀ ਸਰਵਾਈਵਲ ਸੱਚ ਦੀ ਹੋਣੀ ਹੈ ਜਿਹੜੀ ਗੱਲ ਫਾਈਲ ਤੇ ਆ ਉਹ ਮਾਇਨੇ ਰੱਖਦੀ ਆ ਉਹੀ ਅਦਾਲਤ ਨੇ ਉਹਨੂੰ ਪ੍ਰੂਸ ਕਰਨਾ ਹੈ ਉਹਨੂੰ ਦੇਖਣਾ ਹੈ ਤੇ ਉਹਦੇ ਤੇ ਫੈਸਲਾ ਹੋਣਾ ਹੈ ਪਰ ਪੋਲਿਟਿਸ਼ੀਅਨਸ ਚਾਹੇ ਉਹ ਇਸ ਵਾਲੇ ਸਰਕਾਰ ਦੇ ਨੇ ਚਾਹੇ ਆਪੋਜੀਸ਼ਨ ਦੇ ਨੇ ਜਾਂ ਪਹਿਲੀਆਂ ਸਰਕਾਰਾਂ ਦੇ ਨੇ ਉਹਨਾਂ ਦੇ ਕਹਿਣ ਚ ਇਸ ਕਰਕੇ ਬਹੁਤਾ ਅਰਥ ਨਹੀਂ ਰਹਿ ਜਾਂਦਾ ਬਿਕੋਜ਼ ਉਹ ਬਹੁਤ ਵਾਰੀ ਇਮੋਸ਼ਨਲ ਗੱਲਾਂ ਕਰਦੇ ਨੇ ਜਿਹੜੀਆਂ ਕਈ ਵਾਰੀ ਰਿਵਰਸ ਕਰ ਦਿੰਦੇ ਨੇ ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹੈ ਕਿ ਪੁਲਿਸ ਦੀ ਵਿਜੀਲੈਂਸ ਦੀ ਵਿਜੀਲੈਂਸ ਡੀਜੀ ਦੇ ਅੰਡਰ ਨਹੀਂ ਹੈ ਵਿਜੀਲੈਂਸ ਇਸ ਅੰਡਰ ਡਾਇਰੈਕਟਲੀ ਅੰਡਰ ਚੀਫ ਸੈਕਟਰੀ ਇਸ ਕਰਕੇ ਵਿਜੀਲੈਂਸ ਦੀ ਵਰਕਿੰਗ ਦੇ ਵਿੱਚ ਤੇ ਚੀਫ ਸੈਕਟਰੀ ਡਾਕਟਰ ਸੀਐਮ ਨੂੰ ਰਿਪੋਰਟ ਕਰਦੇ ਨੇ ਵਿਜੀਲੈਂਸ ਦਾ ਜਿਹੜਾ ਮਹਿਕਮਾ ਆ ਬਿਊਰੋ ਦੀ ਗੱਲ ਨਹੀਂ ਕਰ ਰਿਹਾ ਜਿਹੜਾ ਵਿਜੀਲੈਂਸ ਦਾ ਮਹਿਕਮਾ ਉਹ ਡਾਇਰੈਕਟਲੀ ਸੀਐਮ ਦੇ ਅੰਦਰ ਹੁੰਦਾ ਹੋਰ ਕਿਸੇ ਦੇ ਅੰਡਰ ਨਹੀਂ ਹੁੰਦਾ ਸੀਐਮ ਨੇ ਪੰਜਾਬ ਨੇ ਕੀ ਸਟੇਟਮੈਂਟਸ ਦੇਣੀਆਂ ਨੇ ਇਹ ਉਹਨਾਂ ਦੀ ਕੈਲੀਬਰ ਉਹਨਾਂ ਦੀ ਸੋਚ ਉਹਨਾਂ ਦੇ ਡਿਪੈਂਡ ਕਰਦਾ ਹੈ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਪੋਲੀਟੀਕਲ ਪਰਚਾ ਹੈਗਾ ਪੋਲੀਟੀਕਲ ਤੌਰ ਦੇ ਉੱਪਰ ਕੀਤਾ ਜਾ ਰਿਹਾ ਹੈਗਾ ਐਸਆਈਟੀ ਕੋਲ ਕੋਈ ਸਬੂਤ ਨਹੀਂ ਉਹਨਾਂ ਦੇ ਖੁਦ ਦੇ ਸਰਕਾਰ ਦੇ ਵਿਧਾਇਕ ਜਿਹੜੇ ਨੇ ਸਵਾਲ ਚੱਕ ਰਹੇ ਨੇ ਕਿ ਜੇਕਰ ਜਦੋਂ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ ਤੁਸੀਂ ਇਨਵੈਸਟੀਗੇਸ਼ਨ ਕਰ ਸਕਦੇ ਸੀ ਇਹ ਇਸ ਕਰਕੇ ਵੀ ਕਿਹਾ ਜਾ ਰਿਹਾ ਕਿਉਂਕਿ ਜਿਸ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਹੈ ਕਿ ਇੱਕ ਵੱਡਾ ਨਸ਼ਾ ਤਸਕਰ ਨੂੰ ਹੱਥ ਪਾ ਲਿਆ ਜਾਂ ਔਰ ਉਸ ਤੋਂ ਬਾਅਦ ਜਦੋਂ ਕੋਰਟ ਦੇ ਵਿੱਚ ਜਿਹੜੇ ਵਕੀਲ ਸਾਹਿਬਾਨ ਨੇ ਪੇਸ਼ ਕੀਤੇ ਨੇ ਐਫਆਈਆਰ ਦੇ ਵਿੱਚ ਪੇਸ਼ ਹੋਇਆ ਉਹਦੇ ਵਿੱਚ ਇਹ ਹੈ ਕਿ ਆਨੰਦਨ ਵੱਧ ਦਾ ਮਾਮਲਾ ਦਰਜ ਹੋਇਆ ਤੇ ਦੂਸਰੇ ਪਾਸੇ ਇਸ ਦਾ ਪ੍ਰਚਾਰਿਆ ਇਹ ਜਾ ਰਿਹਾ ਹੈ ਕਿ ਇਹ ਇੱਕ ਡਰੱਗਸ ਕੇਸ ਦੇ ਵਿੱਚ ਜਾਂ ਡਰੱਗਸ ਦੀ ਮਨੀ ਨੂੰ ਜਿਹੜਾ ਇਹ ਹੇਰਫੇਰ ਕੀਤਾ ਗਿਆ ਹੈ। ਦਮਨ ਜੀ ਇਹਦੇ 'ਚ ਵੀ ਤੁਹਾਡੇ ਦੋ ਸਵਾਲ ਨੇ ਦੇਖੋ ਮੈਂ ਗੱਲ ਕਹਿਣਾ ਚਾਹੁੰਦਾ ਮੇਰੇ ਵੱਲੋਂ ਕੁਝ ਗੱਲ ਕਹੀ ਉਹਦੇ 'ਚ ਵਜਨ ਰੱਖਣਾ ਪਾਊਗਾ ਮੈਨੂੰ ਔਰ ਬੈਲੈਂਸ ਰੱਖਣਾ ਪਾਊਗਾ ਮੈਰਿਟ ਦਾ ਕਿ ਪੋਲੀਟੀਕਲ ਲੀਡਰਸ ਕੀ ਕਹਿ ਰਹੇ ਨੇ ਉਹਨਾਂ ਤੇ ਕੋਈ ਸੰਕੋਚ ਨਹੀਂ ਆ ਕੰਟਰੋਲ ਨਹੀਂ ਆ ਹਾਲਾਂਕਿ ਮੈਂ ਵੀ ਹੁਣ ਪੋਲੀਟੀਸ਼ਨ ਐ ਤੇ ਮੈਂ ਵੀ ਉੰਜ ਬੋਲ ਸਕਦਾ ਲੇਕਿਨ ਨਹੀਂ ਬੋਲ ਸਕਦਾ ਅਗਲੀ ਗੱਲ ਇਹ ਕੇਸ ਜੜੀ ਇਸ ਦੀ ਜੈਨੇਸਿਸ ਹੈ ਇਸ ਕੇਸ ਦੀ ਇਹ ਭੋਲਾ ਸਿੰਘ ਡਰੱਗ ਮੈਟਰ ਤੋਂ ਲੈ ਕੇ ਵਗੈਰਾ ਵਗੈਰਾ ਕਰਦਿਆਂ ਕਰਦਿਆਂ ਆਈਡੀ ਕੋ ਗਿਆ ਆਨਰੇਬਲ ਕੋਰਟਸ 'ਚ ਵੀ ਗਿਆ ਉਸ ਤੋਂ ਬਾਅਦ ਹੁਣੇ ਅਲਟੀਮੇਟਲੀ ਡਿਸਪਰੋਪੋਰਸ਼ਨਟ ਐਸੈਟਸ ਦੇ ਕੇਸ ਤੇ ਵਿਜੀਲੈਂਸ ਨੇ ਫਾਈਲ ਕੀਤਾ ਕਾਫੀ ਦੇਰ ਤੋਂ ਇੱਕ ਡੀਆਈਜੀ ਰੈਂਕ ਦੇ ਅਧਿਕਾਰੀ ਦੀ ਸਟ ਕੰਮ ਕਰ ਰਹੀ ਸੀ ਹੋ ਸਕਦਾ ਇਹ ਉਸ ਕੇਸ ਦੇ ਵਿੱਚੋਂ ਹੀ ਨਿਕਲ ਕੇ ਇੱਧਰ ਡਿਸਪਰੋਪੋਰਸ਼ਨਟ ਐਸੈਟ ਦਾ ਕੇਸ ਬਣਿਆ ਹੋਵੇ ਨਾਓ ਡਿਸਪਰੋਪੋਰਸ਼ਨਟ ਐਸੈਟ ਦੇ ਵਿੱਚ ਦੋ ਗੱਲਾਂ ਨੇ ਇੱਕ ਗੱਲ ਹੈਗੀ ਆ ਕਿ ਆਪਣੇ ਵਸੀਲਿਆਂ ਤੋਂ ਵੱਧ ਇਨਕਮ ਦੇ ਬੇਸ ਤੇ ਜਾਇਦਾਦ ਕ੍ਰੀਏਟ ਕਰਨੀ ਠੀਕ ਹੈ ਫਿਰ ਅਗਲੀ ਗੱਲ ਹੈ ਕਿ ਜਿਹੜੀ ਉਹ ਵੱਧ ਇਨਕਮ ਹੈ ਉਹਦਾ ਸੋਰਸ ਕੀ ਹੈ ਇਹ ਸਫਾ ਮਿਸਲ ਤੇ ਸ਼ਹਾਦਤ ਆਇਆ ਪੁਲਿਸ ਤੱਥਾਂ ਤੇ ਆਧਾਰਿਤ ਤਫ਼ਤੀਸ਼ ਕਰ ਸਕੇ ਕਿ ਨਹੀਂ ਰੱਬ ਜਾਣਦਾ ਤੁਹਾਨੂੰ ਲੱਗਦਾ ਨਹੀਂ ਕਿ ਏਡੀ ਨੇ ਵੀ ਇਹ ਦੇਖਿਆ ਹੋਣਾ ਸਰ ਜੇ ਏਡੀ ਏਡੀ ਵੱਡੀ ਜਾਂਚ ਜਾਂਚ ਸੀ ਹੈ ਉਸਨੇ ਵੀ ਇਹ ਸਾਰੀਆਂ ਨਾਪ ਤੋਲ ਕੀਤਾ ਹੋਣਾ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਕੀਤੀਆਂ ਹੋਣੀਆਂ ਈਡੀ ਨੇ ਕੀ ਕੀਤਾ ਜੀ ਜ਼ਰੂਰ ਕੀਤਾ ਹੋਵੇਗਾ ਲੇਕਿਨ ਅਲਟੀਮੇਟਲੀ ਗੱਲ ਸਿਰਫ ਇਨਵੈਸਟੀਗੇਸ਼ਨਸ ਦੇ ਵਿੱਚ ਜਿਹੜੀ ਮੈਂ ਤਰੀਕੇ ਨਾਲ ਦੇਖੀ ਹੈ ਜੀ ਉਹਦੇ 'ਚ ਇੱਕ ਗੱਲ ਆਉਂਦੀ ਹੈ ਕਿ ਤੁਸੀਂ ਕਿਹੜੀ ਇਨਵੈਸਟੀਗੇਸ਼ਨ ਨੂੰ ਕਿੱਧਰ ਨੂੰ ਲਿਜਾਣਾ ਹੈ ਇਹ ਫੇਅਰ ਮੈਰਿਟ ਉਦੋਂ ਹੀ ਆ ਜੇ ਤੁਹਾਡੇ ਕੋਲ ਕੋਈ ਬੜਾ ਕਾਬਿਲ ਬੜਾ ਧੜਲੇਦਾਰ ਬਿਨਾਂ ਡਰ ਤੋਂ ਕੋਈ ਅਫਸਰ ਬੈਠਾ ਹੋਵੇ ਜਿਨੇ ਗਲਤ ਕਰਨਾ ਹੈ ਉਹ ਵੀ ਇਹੋ ਜਿਹਾ ਕਰੂਗਾ ਤੇ ਜਿਨੇ ਬਿਲਕੁਲ ਸਹੀ ਕਰਨਾ ਹੈ ਉਹ ਵੀ ਇਹੋ ਜਿਹਾ ਹੀ ਕਰੇਗਾ ਇਹ ਲੱਗਦਾ ਕਿ ਹੈ ਕਿਉਂਕਿ ਸਰ ਜਿਸ ਤਰੀਕੇ ਦੇ ਨਾਲ ਇਹ ਚਰਚਾ ਹੋਈਆਂ ਕਿ ਐਸਪੀਐਸ ਪਰਿਵਾਰ ਨੂੰ ਹਟਾ ਦਿੱਤਾ ਗਿਆ ਔਰ ਜਿਸ ਏਆਈਜੀ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈਗੀ ਹੈ ਉਹਨਾਂ ਨੂੰ ਉਸ ਤੋਂ ਪਹਿਲਾਂ ਜਿਹੜਾ ਸਸਪੈਂਡ ਕਰ ਦਿੱਤਾ ਗਿਆ ਸੀਗਾ ਫਿਰ ਮੁੜ ਤੋਂ ਬਹਾਲ ਕੀਤਾ ਗਿਆ ਜਿਨ੍ਹਾਂ ਤੇ ਆਪਣੇ ਕਰਪਸ਼ਨ ਦੇ ਇਲਜ਼ਾਮ ਸੀਗੇ ਲੱਗਦਾ ਹੈ ਕਿ ਇਹ ਫੇਅਰ ਇਨਵੈਸਟੀਗੇਸ਼ਨ ਹੋ ਸਕੇਗੀ ਕਿਉਂਕਿ ਉਹਨਾਂ ਦੀ ਬਹਾਲੀ ਤੇ ਵੀ ਕਈ ਨਾ ਕਈ ਸਵਾਲ ਉੱਠੇ ਸੀਗੇ ਕਿ ਇੱਕਦਮ ਬਹਾਲ ਕਿਉਂ ਕੀਤਾ ਗਿਆ ਜਾਂ ਚੈਲੰਜ ਸੀਗਾ ਜਾਂ ਇਹ ਕਿਹਾ ਗਿਆ ਸੀਗਾ ਟਾਰਗੇਟ ਦਿੱਤਾ ਗਿਆ ਸੀ ਕਿ ਵਿਕਰਮ ਸਿੰਘ ਮਜੀਠੀਆ ਤੇ ਕੇਸ ਕਰੋ ਜਾਂ ਹੋਰ ਕਈ ਲੀਡਰਾਂ ਤੇ ਕੇਸ ਕਰੋ ਵੇ ਦੇਖੋ ਮਿਸਟਰ ਪਰਮਾਰ ਇੱਕ ਟਾਈਮ ਤੇ ਐਸਐਸਪੀ ਮਜੀਠਾ ਰਹੇ ਨੇ ਉਦੋਂ ਇਹਨਾਂ ਦੇ ਰਿਲੇਸ਼ਨਸ ਇਹਨੇ ਵਧੀਆ ਵੀ ਨਹੀਂ ਸੀਗੇ ਪਰ ਮੈਂ ਉਸ ਕਿੰਤੂ ਪਰੰਤ ਹੋਜ ਨਹੀਂ ਪੜਨਾ ਚਾਹੁੰਦਾ ਮੈਂ ਇੱਕ ਗੱਲ ਕਰਨ ਚਾਹੁੰਦਾ ਕਿ ਮਿਸਟਰ ਪਰਮਾਰ ਨੂੰ ਕਿਉਂ ਸਸਪੈਂਡ ਕੀਤਾ ਗਿਆ ਅਜੇ ਤੱਕ ਸਰਕਾਰ ਨੇ ਜਾਂ ਹੋਮ ਡਿਪਾਰਟਮੈਂਟ ਨੇ ਸਭ ਤੋਂ ਵੱਡੀ ਜ਼ਿੰਮੇਵਾਰੀ ਤੇ ਹੋਮ ਡਿਪਾਰਟਮੈਂਟ ਦੀ ਪੈਂਦੀ ਹੈ ਕਿ ਉਸ ਲੋਕਾਂ ਨੂੰ ਦੱਸਣ ਕਿ ਅਸੀਂ ਉਹਨਾਂ ਨੂੰ ਸਸਪੈਂਡ ਕਿਉਂ ਕੀਤਾ ਹਮ ਅਗਲੀ ਗੱਲ ਜੇ ਇਹਨਾਂ ਨੂੰ ਬਹਾਲ ਕੀਤਾ ਹੋਵੇ ਸਰਕਾਰ ਨੂੰ ਦੱਸਣਾ ਚਾਹੀਦਾ ਹੈ ਕਿ ਦੋ ਅਫਸਰ ਵੀ ਨਾਲ ਸਸਪੈਂਡ ਕੀਤੇ ਸੀ ਇੱਕ ਨੂੰ ਤੁਸੀਂ ਅਜੇ ਬਹਾਲ ਨਹੀਂ ਕੀਤਾ ਆਈਪੀਐਸ ਅਫਸਰ ਹੈ ਜਿਹੜੇ ਤੇ ਜਿਹੜੇ ਦੂਸਰੇ ਸਟੇਟ ਪੁਲਿਸ ਦੇ ਅਫਸਰ ਸੀ ਉਹਨਾਂ ਨੂੰ ਤੁਸੀਂ ਬਹਾਲ ਕਰ ਦਿੱਤਾ ਅਗਲੀ ਗੱਲ ਇਨਵੈਸਟੀਗੇਸ਼ਨ ਦੀ ਇੰਟੈਗਰਿਟੀ ਉਨੀ ਦੇਰ ਹੀ ਕਾਇਮ ਰਹਿੰਦੀ ਹੈ ਜਿੰਨੀ ਦੇਰ ਤੱਕ ਜਿਹੜਾ ਅਫਸਰ ਇਨਵੈਸਟੀਗੇਸ਼ਨ ਕਰ ਰਿਹਾ ਆ ਉਹਦੀ ਇੰਟੈਗਰਿਟੀ ਡਾਊਟਫੁਲ ਨਹੀਂ ਹੈ ਸਿਨਾ ਸਾਹਿਬ ਇਸ ਮਾਪਦੰਡ 'ਚ ਕਾਮਯਾਬ ਹੋ ਸਕਦੇ ਆ ਕਿ ਨਹੀਂ ਇਹ ਸਮਾਂ ਦੱਸੇਗਾ ਹੁਣ ਇਹ ਸਿੱਟਾ ਇੱਕ ਗੱਲ ਤਾਂ ਹੀ ਨਿਕਲੂਗਾ ਜੇ ਸਰਕਾਰ ਨੇ ਧੱਕਾ ਕੀਤਾ ਆ ਫਿਰ ਵੀ ਲਾਅ ਸ਼ੈਲ ਪ੍ਰਵੇਲ ਪੋਲਿਟੀਕਲ ਲੀਡਰਸ਼ਿਪ 'ਚ ਜਿਹੜੀ ਖਾਸ ਕਰਕੇ ਤਫ਼ਤੀਸ਼ ਦੇ ਨਾਲ ਰਿਲੇਟਡ ਮੈਟਰ ਨੇ ਉਹਨੂੰ ਥੋੜਾ ਜਿਹਾ ਅ ਅਵੇਟ ਕਰਨੀ ਚਾਹੀਦੀ ਆ ਕਿ ਅਲਟੀਮੇਟਲੀ ਫਾਈਲ ਦੇ ਉੱਪਰ ਤਫ਼ਤੀਸ਼ ਸਿੱਟ ਕਿਉਂ ਲਿਆਉਂਦੀ ਆ ਜੇ ਗਲਤ ਹੋਇਆ ਦੈਨ ਆਲਸੋ ਲਾਅ ਸ਼ੈਲ ਪ੍ਰਵੇਲ ਤੇ ਜੇ ਸਹੀ ਹੋਇਆ देन फेयर मैरिड शैल प्रोव लगता है कि सर एक केस ਦੇ ਵਿੱਚ ਕਿਉਂਕਿ ਇਹ ਸਵਾਲਾਂ ਦੇ ਕੇਰੇ ਦੇ ਵਿੱਚ ਤਾਂ ਵੀ ਹੈ ਕਿਉਂਕਿ ਵਿਜੀਲੈਂਸ ਦੇ ਵੱਲੋਂ ਪਹਿਲੀ ਕਾਰਵਾਈ ਨਹੀਂ ਕਈ ਵਾਰ ਕਾਰਵਾਈ ਕੀਤੀ ਗਈ ਹੈ ਭਾਵੇਂ ਆਪਣੇ ਮੰਤਰੀ ਵਿਜੀ ਸਿੰਘਲਾ ਦੇ ਉੱਪਰ ਹੋਵੇ ਭਾਵੇਂ ਉਹ ਬਠਿੰਡਾ ਦੇ ਵਿਧਾਇਕ ਤੇ ਹੋਵੇ ਭਾਵੇਂ ਉਹ ਸਾਬਕਾ ਮੰਤਰੀ ਸੁਦਰਸ਼ ਸ਼ਾਮ ਅਰੋੜਾ ਤੇ ਹੋਵੇ ਭਾਵੇਂ ਉਹ ਭਰਤ ਪੋਸ਼ਨ ਆਸ਼ੂ ਤੇ ਹੋਵੇ ਉਸ ਐਫੀਡੇਵਿਟ ਦੇ ਵਿੱਚ ਕਈ ਸਵਾਲਾਂ ਦੇ ਕੇਰੇ ਦੇ ਵਿੱਚ ਆਇਆ ਕਿ ਹਾਈ ਕੋਰਟ ਦੇ ਵਿੱਚ ਜਾਂ ਕੋਰਟ ਦੇ ਵਿੱਚ ਵਿਜੀਲੈਂਸ ਜਿਹੜੀ ਹੈ ਉਹ ਪੂਰੇ ਤੱਥ ਜਿਹੜੇ ਉਹ ਪੇਸ਼ ਨਹੀਂ ਕਰ ਪਾਈ ਤਾ ਕਰਕੇ ਪੋਲਿਟਿਕਲ ਪਰਚਾ ਲੱਗਦਾ ਜਾਂ ਕਿਵੇਂ ਲੱਗਦਾ ਕਿਉਂਕਿ ਇਹ ਸਵਾਲਾਂ ਦੇ ਕਿਰੇ ਦੇ ਵਿੱਚ ਪੁਲਿਸ ਵੀ ਆਉਂਦੀ ਹੈ ਨਾ ਪੁਲਿਸ ਦੀ ਕਿਰਕਰੀ ਹੁੰਦੀ ਹੈ ਇਸ ਵਿੱਚ ਦੇਖੋ ਮੈਂ ਦਮਨਜੀ ਦੱਸਣਾ ਚਾਹੁੰਦਾ ਤੁਹਾਨੂੰ ਕਿ ਮੈਂ ਤਫਤੀਸ਼ ਤੋਂ ਵਾਕਿਫ ਹਾਂ ਇਸ ਤੋਂ ਨਹੀਂ ਤਫਤੀਸ਼ ਕਿਹੜੇ ਤਰੀਕੇ ਨਾਲ ਹੁੰਦੀ ਮੈਂ ਇਹਦੇ ਚ ਇਨੀ ਗੱਲ ਕਹਿਣਾ ਚਾਹੂੰਗਾ ਕਿ ਬੇਸ਼ੱਕ ਉਹ ਰੈਪੀਟਿਸ਼ਨ ਹੋਏ ਮੇਰੇ ਜਵਾਬ ਦੀ ਕਿ ਇਸ ਤਫਤੀਸ਼ ਦੇ ਵਿੱਚ ਪੋਲਿਟਿਕਲ ਐਂਗਲ ਜਿਹੜੇ ਤੁਸੀਂ ਪੁਰਾਣੇ ਕੇਸਸ ਦਾ ਹਵਾਲਾ ਦਿੱਤਾ ਆ ਜਦੋਂ ਤੁਸੀਂ ਕੇਸ ਰਜਿਸਟਰ ਕਰਦੇ ਹੋ ਉਸ ਕੇਸ ਨੇ ਇੱਕ ਕਨਕਲੂਜਨ ਤੇ ਪਹੁੰਚਣਾ ਹੈ ਤਫਤੀਸ਼ ਤੋਂ ਬਾਅਦ ਜੇ ਤੇ ਉਹ ਚਲਾਨ ਦੇ ਕਾਬਲ ਸਫਾ ਮਿਸਲ ਤੇ ਸ਼ਹਾਦਤ ਆਈ ਹੈ ਤੇ ਚਾਰਜ ਸ਼ਾਰਟ ਤੁਸੀਂ ਫਾਈਲ ਕਰਦੇ ਹੋ ਜਿਹਨੂੰ ਅਸੀਂ ਚਲਾਨ ਕਹਿੰਦੇ ਆ ਅਸੀਂ ਤੇ ਕੋਰਟ ਨੂੰ ਇੱਕ ਮਦਦ ਕਰਨੀ ਹੈ ਕਿ ਸਾਡੇ ਕੋਲ ਆਇਆ ਸੀ ਅਸੀਂ ਤੁਹਾਨੂੰ ਤੱਥ ਦੇ ਦਿੱਤੇ ਅਗਲੀ ਗੱਲ ਜੇ ਕੈਨਸਲੇਸ਼ਨ ਕਰਦੀ ਹੈ ਪੁਲਿਸ ਫੇਰ ਉਹਦਾ ਲਾਅ ਦੇ ਵਿੱਚ ਪ੍ਰੋਵੀਜ਼ਨ ਹੈ ਇਸਦੀ ਗੱਲ ਜੇ فرض ਕਰੋ ਕੋਰਟ ਤੇ ਵਿੱਚ ਕੇਸ ਫੇਲ ਹੋ ਜਾਂਦਾ ਹੈ ਕਿ ਪੁਲਿਸ ਆਪਣੇ ਸਬੂਤ ਵਜਾ ਸਬੂਤ ਨਹੀਂ ਇੰਜ ਵੀ ਹੋਏ ਨੇ ਕਿ ਸੀਨੀਅਰ ਅਫਸਰ ਹੀ ਮੁਕਰ ਗਏ ਬਿਆਨਾਂ ਤੋਂ ਚਾਰਜਸ ਫਰੇਮ ਹੋਏ ਹੋਏ ਤੇ ਉਹ ਅਫਸਰ ਬਾਅਦ ਦੇ ਵਿੱਚ ਬਹੁਤ ਕਾਮਯਾਬ ਹੋਏ ਨਹੀਂ ਕਿ ਗੱਲ ਕਰਨ ਤੋਂ ਬਾਅਦ ਦੋ ਤੇ ਇੱਕ ਤੇ ਉਹਦੇ ਵਿੱਚ ਦੋ ਫਾਈਵ ਸਟਾਰ ਹੋਟਲ ਬਣਾ ਕੇ ਬੈਠਾ ਹੈ ਸਰਕਾਰ ਨੂੰ ਲੱਗਦਾ ਹੈ ਕਿ ਸਰ ਇਹਨਾਂ ਬਿਆਨਾਂ ਤੋਂ ਪਰੇਸ਼ ਕਰਨਾ ਚਾਹੀਦਾ ਹੈ ਜੋ ਬਿਆਨਬਾਜ਼ੀਆਂ ਹੋਈਆਂ ਨੇ ਆ ਬਹੁਤ ਵਧੀਆ ਸਵਾਲ ਹੈ ਦਮਨ ਜੀ ਕਿ ਸਰਕਾਰ ਨੂੰ ਇਹ ਚਾਹੀਦਾ ਆ ਕਿ ਇਹੋ ਜਿਹੇ ਕੇਸਸ ਜਿਹਦੇ ਵਿੱਚ ਪੋਲਿਟੀਕਲ ਡਿਗਨਿਟਰੀ ਇਨਵੋਲਡ ਆ ਉਹ ਮਿਨਿਸਟਰ ਰੇਅ ਲਾਅ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਹਾਲਾਂਕਿ ਬੜੀ ਇੱਕ ਚੰਗੀ ਪੜ ਕੀਤੀ ਆ ਕੱਲ ਅਦਾਲਤ ਨੇ ਕਿ 4 ਤੋਂ 5 ਵਕੀਲ ਮਿਲ ਲਿਆ ਕਰੂਗਾ ਉਹਨਾਂ ਨੂੰ ਮੈਂ ਕਹਿੰਦਾ ਜੀ ਮਜੀਠੀਆ ਸਾਹਿਬ ਦੇ ਕੇਸ 'ਚ ਨਹੀਂ ਬਾਕੀ ਕੇਸ 'ਚ ਵੀ ਅਲਾਉ ਕਰਿਆ ਕਰੋ ਕਿ 4 ਤੋਂ 5 ਅਕਿਊਸ ਨੂੰ ਵਕੀਲ ਮਿਲ ਲੇ ਬੜੀ ਵਧੀਆ ਪ੍ਰੋਸੈਂਟ ਸੈੱਟ ਕੀਤੀ ਆ ਅਦਾਲਤ ਨੇ ਰਿਵਿਊ ਕਰੇ ਨਾ ਕਰੇ ਵੱਖਰੀ ਗੱਲ ਬਟ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਇਹੋ ਜਿਹੇ ਕੇਸਸ ਵਾਸਤੇ ਸੀਐਮ ਪੰਜਾਬ ਨੂੰ ਰਿਕੁਐਸਟ ਕਰੂੰਗਾ ਵਿਜੀਲੈਂਸ ਡਿਪਾਰਟਮੈਂਟ ਨੂੰ ਰਿਕੁਐਸਟ ਕਰੂੰਗਾ ਖਾਸ ਕਰਕੇ ਚੀਫ ਸਕੱਟਰੀ ਕੋ ਕਿ ਵਿਜੀਲੈਂਸ ਡਿਪਾਰਟਮੈਂਟ ਦੇ ਹੈੱਡ ਨੇ ਵਿਜੀਲੈਂਸ ਬਿਊਰੋ ਅਲੈਦਾ ਚੀਜ਼ ਹੈ ਜਿਹੜਾ ਵਿਜੀਲੈਂਸ ਡਿਪਾਰਟਮੈਂਟ ਅਲੈਦਾ ਚੀਜ਼ ਹੈ ਉਹਨਾਂ ਨੂੰ ਇੱਕ ਸਪੋਕਸਪਰਸਨ ਨਾਮਿਨੇਟ ਕਰਨਾ ਚਾਹੀਦਾ ਤੇ ਜਿਹੜਾ ਕਿ ਗਾਹੇ ਬਕਾਹੇ ਕਿਉਂਕਿ ਇਹਦੇ ਨਾਲ ਪੋਲੀਟੀਕਲ ਗੱਲ ਲਾਈਨ ਵਾਲਡ ਨੇ ਇਲੈਕਸ਼ਨਸ ਦਾ ਮੈਟਰ ਇਨਵੋਲਡ ਆ ਲੋਕਾਂ ਦੀਆਂ ਭਾਵਨਾਵਾਂ ਇਨਵੋਲਡ ਨੇ ਲੋਕਾਂ ਦੀ ਡਰੱਗਸ ਦੇ ਨਾਲ ਬੜੀ ਨੇੜੇ ਤੋਂ ਦੁਸ਼ਮਣੀ ਹੈ ਕਿਉਂਕਿ ਸਾਡੇ ਨੌਜਵਾਨ ਮਰੇ ਨੇ ਇਹਨਾਂ ਨੂੰ ਇੱਕ ਸਪੈਸੀਫਿਕ ਸਪੋਕਸਪਰਸਨ ਲਾਉਣਾ ਚਾਹੀਦਾ ਕਿ ਵੀ ਨਾਮਿਨੇਟ ਜਿਵੇਂ ਅਸੀਂ ਪੁਲਿਸ ਹੈੱਡ ਕੁਆਰਟਰ ਚ ਆਈਜੀ ਹੈੱਡ ਕੁਆਰਟਰ ਨੂੰ ਨਾਮਿਨੇਟ ਕੀਤਾ ਸਟੇਟ ਪੁਲਿਸ ਦਾ ਸਪੋਕਸਪਰਸਨ ਇਹ ਵਿਜੀਲੈਂਸ ਨੂੰ ਵੀ ਇਸ ਕੇਸ ਵਾਸਤੇ ਸਪੋਕਸਪਰਸਨ ਲਾਉਣਾ ਚਾਹੀਦਾ ਹੈ ਬੇਸ਼ੱਕ ਪੋਲੀਟਿਸ਼ੀਅਨ ਨੂੰ ਲਾਉਣਾ ਚਾਹੁੰਦੇ ਉਹਨੂੰ ਲਗਾ ਦਣ ਬਾਕੀ ਜਿਹੜੇ ਪੋਲੀਟੀਸ਼ੀਅਨਸ ਦੇ ਬਿਆਨ ਨੇ ਉਹ ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ ਜੇ ਉਹ ਦੇਣਾ ਵੀ ਚਾਹੁੰਦੇ ਨੇ ਉਹਨੂੰ ਇਗਨੋਰ ਕਰੋ ਸੋਅ ਐ ਸਪੋਕਸਪਰਸਨ ਦੇ ਬਿਆਨ ਬਿਲਕੁਲ ਬਤਨ ਮਸਾ ਤੋਂ ਬਿਲਕੁਲ ਸਰਕਾਰ ਨੂੰ ਬਿਆਨ ਤੋਂ ਕਰੇਜ ਕਰਨਾ ਚਾਹੀਦਾ ਗੁਰਿੰਦਰ ਸਿੰਘ ਢਿੱਲੋਂ ਸਿੱਧੇ ਤੌਰ ਦੇ ਉੱਪਰ ਕਹਿ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ ਜਿਸ ਤਰੀਕੇ ਦੀ ਸਟੇਟਮੈਂਟਸ ਆ ਰਹੀਆਂ ਨੇ ਇਸ ਨੂੰ ਪੋਲਿਟੀਕਲ ਸਟੇਟਮੈਂਟ ਦੇ ਉੱਪਰ ਨਾ ਰੱਖਿਆ ਜਾਵੇ ਸੈਂਸਿਟਿਵ ਮਸਲਾ ਹੈ ਤੇ ਸੈਂਸਿਟਿਵ ਮਸਲੇ ਨੂੰ ਤਫਤੀਸ਼ ਦੇ ਵਿੱਚ ਰੱਖਿਆ ਜਾਵੇਗਾ ਜਦੋਂ ਤਫਤੀਸ਼ ਪੂਰੀ ਹੋ ਜਾਏਗੀ ਤਾਂ ਉਸ ਬਾਅਦ ਸਾਰਾ ਕੁਝ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਨਿਕਲ ਕੇ ਸਾਹਮਣੇ ਆ ਜਾਏਗਾ ਕੈਮਰਾ ਪਰਸਨ ਰਵੀ ਜੇਬਲ ਦੇ ਨਾਲ ਦਮਨ ਸਿੰਘ ਪੀਟੀਸੀ ਨਿਊਜ਼ ਪਟਿਆਲਾ